श्री गुरु तेग बहादुर साहिब के तीन सौ पचासवें शहीदी दिवस को समर्पित पंजाब सरकार की श्रद्धा और सत्कार से भरपूर पहल। पंजाब के तेईस जिलों में गुरु साहिब के जीवन और बलिदान को दर्शाते light and sound show. Srinagar, Gurdaspur, Faridkot और तख्त श्री दमदमा साहिब तलवंडी साबो से आनंदपुर साहिब तक चार महान नगर कीर्तन तथा तेईस, चौबीस और पच्चीस नवंबर को आनंदपुर साहिब में होने वाले भव्य समागमों में मुख्यमंत्री सरदार भगवंत सिंह जी मान की ओर से सभी को नतमस्तक होने का हार्दिक अनुरोध। आइए अपनी अटूट श्रद्धा और सत्कार के साथ इन समागमों का हिस्सा बने।
ਪੰਜਾਬ ਸਰਕਾਰ ਵੱਲੋਂ ਬਠਿੰਡਾ ਪਲੈਨਿੰਗ ਬੋਰਡ ਦਾ ਐਡਵੋਕੇਟ ਹਰਦੀਪ ਸਿੰਘ ਸਰਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਸਾਡੇ ਨਾਲ ਐਡਵੋਕੇਟ ਹਰਦੀਪ ਸਿੰਘ ਸਰਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਅਹ ਸਰਾਂ ਸਾਹਿਬ, ਪਲੈਨਿੰਗ ਬੋਰਡ ਦਾ ਚੇਅਰਮੈਨ ਤੁਹਾਨੂੰ ਨਿਯੁਕਤ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਅੱਜ ਤੁਹਾਡੀ ਨਿਯੁਕਤੀ ਹੋਈ ਹੈ, ਜ਼ਿੰਮੇਵਾਰੀ ਤੁਹਾਨੂੰ ਸੌਂਪ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸੋਸ਼ਲ ਮੀਡੀਆ ਦੇ ਮੀਡੀਆ ਦੇ ਜ਼ਰੀਏ ਮੈਂ ਸਾਰੇ ਸਾਡੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਮੇਰੇ ਵਲੰਟੀਅਰ ਸਾਥੀ, ਮੇਰੇ ਯੂਥ ਦੇ ਸਾਰੇ ਸਾਥੀਆਂ ਦਾ ਤੁਹਾਡੇ ਜ਼ਰੀਏ ਮੈਂ ਧੰਨਵਾਦ ਕਰਦਾ। ਤੇ ਮੈਂ ਦੇਖੋ, ਅੱਜ ਇਸ ਕੁਰਸੀ ਤੇ ਤੁਸੀਂ ਉੱਪਰ ਨਾਮ ਦੇਖੋਗੇ ਤਾਂ ਹਰੇਕ ਪਰਿਵਾਰ ਆ ਜਿਹੜਾ ਉਹ ਰਾਜਨੀਤੀਵਾਨ ਪਰਿਵਾਰ ਹੈ, ਪਰ ਅੱਜ ਜਿਹੜੇ ਮੈਨੂੰ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ, ਆਮ ਘਰਾਂ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਆ ਜਿਹੜੀ ਮੌਕੇ ਦੇ ਰਹੀ ਆ। ਤੇ ਮੈਂ ਇਸ ਤੇ ਸਾਰੀ ਟੀਮ ਹੀ ਸਾਡੀ ਜਿਹੜੀ ਦਿਹਾਤੀ ਦੀ ਜਾਂ ਮੇਰੀ ਯੂਥ ਦੀ ਟੀਮ ਆ, ਉਹ ਪੂਰੀ ਇਹ ਅ, ਖੁਸ਼ ਆ ਕਿ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਤੇ ਸਾਰੇ ਪੂਰਾ ਵੱਧ ਚੜ੍ਹ ਕੇ ਇਹਦੇ ਵਿੱਚ ਕੰਮ ਕਰਨਗੇ। ਤੇ ਮੈਂ ਇੱਥੇ ਅੱਜ ਕੈਬਨਿਟ ਮੰਤਰੀ ਅ, ਬਲਜਿੰਦਰ ਕੌਰ ਜੀ ਪਹੁੰਚੇ ਸੀ, ਉਹਨਾਂ ਦਾ ਧੰਨਵਾਦ ਕਰਦਾ। ਸਾਡੀ ਜ਼ਿਲ੍ਹਾ ਬਠਿੰਡਾ ਦੇ ਚੇਅਰਮੈਨ ਅ, ਜਤਿੰਦਰ ਸਿੰਘ ਭੱਲਾ ਜੀ, ਉਹਨਾਂ ਦਾ, ਸਾਰੇ ਸਾਥੀਆਂ ਦਾ, ਅਨਿਲ ਠਾਕਰ ਜੀ, ਨਵਦੀਪ ਜੀਦਾ ਜੀ ਚੇਅਰਮੈਨ ਸਾਡੇ, ਜਿੰਨੇ ਵੀ ਸਾਡੇ ਦਰਜਾ ਬਦਰਜਾ ਹੋਰ ਸਾਥੀ ਪਹੁੰਚੇ ਆ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾਂਗਾ।
ਅਹ ਸਰਾਂ ਸਾਹਿਬ, ਜੇ ਗੱਲ ਕਰੀਏ, ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ?
ਦੇਖੋ, ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹ ਡਿਵੈਲਪਮੈਂਟ ਦੇ ਮੁੱਦੇ ਤੇ ਆਈ ਆ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਆ ਉਹਨੂੰ ਇੱਥੋਂ ਚਲਾਵਾਂਗੇ ਅਸੀਂ ਪੂਰੇ ਵਧੀਆ ਤਰੀਕੇ ਨਾਲ, ਆਪਦੀ ਇਮਾਨਦਾਰੀ ਨਾਲ ਪੂਰੇ ਪਿੰਡਾਂ ਦੇ ਜਿਹੜੇ ਉਹ ਅਹ, ਮਾਹੌਲ ਨੂੰ ਬਦਲਾਂਗੇ।
ਪਲੈਨਿੰਗ ਬੋਰਡ ਨੂੰ ਲੈ ਕੇ ਖਾਸ ਕਰਕੇ ਜੋ ਪਲੈਨਿੰਗ ਬੋਰਡ ਨਾਲ ਸੰਬੰਧਿਤ ਹੈ ਲੋਕ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਦੀਆਂ ਡਿਮਾਂਡ ਲੈ ਕੇ ਆਓ, ਸਾਡੇ ਕੋਲੇ ਫੰਡ ਇੱਥੇ ਜਿਹੜੇ ਕਾਫੀ ਮਾਤਰਾ ਚ ਆਉਂਦੇ ਆ, ਅਸੀਂ ਉਹਨਾਂ ਦੀਆਂ ਡਿਮਾਂਡਾਂ ਦੇ ਹਿਸਾਬ ਨਾਲ ਕੰਮ ਕਰਾਂਗੇ, ਤਾਂ ਜੋ ਜਿਹੜੇ ਵੀ ਪੰਚਾਇਤਾਂ ਨੂੰ ਲੱਗਦੇ ਆ ਵੀ ਸਾਡੇ ਇਹ ਕੰਮ ਆ ਜਿਹੜੇ ਉਹ ਪਿੰਡ 'ਚ ਹੋਣ ਯੋਗ ਆ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰਾਸ਼ੀ ਜਾਰੀ ਕਰਿਆ ਕਰਾਂਗੇ।
ਸਮਾਂ ਤੁਹਾਡੇ ਕੋਲੇ ਬਹੁਤ ਘੱਟ ਹੈ, ਤਕਰੀਬਨ ਡੇਢ ਸਾਲ ਦਾ ਸਮਾਂ ਹੈ। ਇਸ ਸਮੇਂ 'ਚ ਤੁਸੀਂ ਕਿੰਨੇ ਕੁ ਕੰਮ ਕਰ ਪਾਓਗੇ, ਕੀ ਲੱਗਦਾ ਤੁਹਾਨੂੰ?
ਦੇਖੋ, ਸਮੇਂ ਦੀ ਜੇਕਰ ਗੱਲ ਕਰੀਏ, ਸਮਾਂ ਘੱਟ ਹੈ, ਪਰ ਸਾਡੇ ਕੋਲੇ ਜਿਹੜੇ ਸਾਥੀ ਨੇ ਸਾਡੇ ਸਾਨੂੰ ਗਾਈਡਲਾਈਨ ਦੇਣ ਵਾਲੇ ਆ, ਉਹ ਕਾਫੀ ਸਾਡੇ ਨਾਲ ਮੌਜੂਦ ਨੇ। ਮੈਂ ਸਾਰਿਆਂ ਤੋਂ ਉਮੀਦ ਕਰੂੰਗਾ ਕਿ ਮੇਰੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਤੇ ਅਸੀਂ ਸਾਰੇ ਸਾਥੀ ਮਿਲ ਕੇ ਘੱਟ ਸਮੇਂ ਦੇ ਵਿੱਚ ਜ਼ਿਆਦਾ ਡਿਵੈਲਪਮੈਂਟ ਕਰਾਂਗੇ।
ਬਿਲਕੁਲ ਜੀ ਬਿਲਕੁਲ। ਏਸੀ ਐਡਵੋਕੇਟ ਹਰਦੀਪ ਸਿੰਘ ਸਰਾਂ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪਲਾਨਿੰਗ ਬੋਰਡ ਬਠਿੰਡਾ ਦਾ ਜਿਹੜਾ ਚੇਅਰਮੈਨ ਨਿਯੁਕਤ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਮੇਰੇ ਵੱਲੋਂ ਤਨਦੇਹੀ ਨਾਲ ਜਿਹੜੀ ਨਿਭਾਈ ਜਾਵੇਗੀ। ਪੰਜਾਬ ਸਰਕਾਰ ਵੱਲੋਂ ਬਠਿੰਡਾ ਪਲਾਨਿੰਗ ਬੋਰਡ ਦਾ ਐਡਵੋਕੇਟ ਹਰਦੀਪ ਸਿੰਘ ਸਰਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਸਾਡੇ ਨਾਲ ਐਡਵੋਕੇਟ ਹਰਦੀਪ ਸਿੰਘ ਸਰਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਅਹ ਸਰਾਂ ਸਾਹਿਬ, ਪਲਾਨਿੰਗ ਬੋਰਡ ਦਾ ਚੇਅਰਮੈਨ ਤੁਹਾਨੂੰ ਨਿਯੁਕਤ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਅੱਜ ਤੁਹਾਡੀ ਨਿਯੁਕਤੀ ਹੋਈ ਹੈ, ਜ਼ਿੰਮੇਵਾਰੀ ਤੁਹਾਨੂੰ ਸੌਂਪ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸੋਸ਼ਲ ਮੀਡੀਆ ਦੇ ਮੀਡੀਆ ਦੇ ਜ਼ਰੀਏ ਮੈਂ ਸਾਰੇ ਸਾਡੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਮੇਰੇ ਵਲੰਟੀਅਰ ਸਾਥੀ, ਮੇਰੇ ਯੂਥ ਦੇ ਸਾਰੇ ਸਾਥੀਆਂ ਦਾ ਤੁਹਾਡੇ ਜ਼ਰੀਏ ਮੈਂ ਧੰਨਵਾਦ ਕਰਦਾ। ਤੇ ਮੈਂ ਦੇਖੋ, ਅੱਜ ਇਸ ਕੁਰਸੀ ਤੇ ਤੁਸੀਂ ਉੱਪਰ ਨਾਮ ਦੇਖੋਗੇ ਤਾਂ ਹਰੇਕ ਪਰਿਵਾਰ ਆ ਜਿਹੜਾ ਉਹ ਰਾਜਨੀਤੀਵਾਨ ਪਰਿਵਾਰ ਹੈ, ਪਰ ਅੱਜ ਜਿਹੜੇ ਮੈਨੂੰ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ, ਆਮ ਘਰਾਂ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਆ ਜਿਹੜੀ ਮੌਕੇ ਦੇ ਰਹੀ ਆ। ਤੇ ਮੈਂ ਇਸ ਤੇ ਸਾਰੀ ਟੀਮ ਹੀ ਸਾਡੀ ਜਿਹੜੀ ਦਿਹਾਤੀ ਦੀ ਜਾਂ ਮੇਰੀ ਯੂਥ ਦੀ ਟੀਮ ਆ, ਉਹ ਪੂਰੀ ਇਹ ਖੁਸ਼ ਆ ਕਿ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਤੇ ਸਾਰੇ ਪੂਰਾ ਵੱਧ ਚੜ੍ਹ ਕੇ ਇਹਦੇ ਵਿੱਚ ਕੰਮ ਕਰਨਗੇ। ਤੇ ਮੈਂ ਇੱਥੇ ਅੱਜ ਕੈਬਨਿਟ ਮੰਤਰੀ ਬਲਜਿੰਦਰ ਕੌਰ ਜੀ ਪਹੁੰਚੇ ਸੀ, ਉਹਨਾਂ ਦਾ ਧੰਨਵਾਦ ਕਰਦਾ। ਸਾਡੀ ਜ਼ਿਲ੍ਹਾ ਬਠਿੰਡਾ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ, ਉਹਨਾਂ ਦਾ, ਸਾਰੇ ਸਾਥੀਆਂ ਦਾ, ਅਨਿਲ ਠਾਕਰ ਜੀ, ਨਵਦੀਪ ਜੀਦਾ ਜੀ ਚੇਅਰਮੈਨ ਸਾਡੇ, ਜਿੰਨੇ ਵੀ ਸਾਡੇ ਦਰਜਾ ਬਦਰਜਾ ਹੋਰ ਸਾਥੀ ਪਹੁੰਚੇ ਆ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾਂਗਾ।
ਅਹ ਸਰਾਂ ਸਾਹਿਬ, ਜੇ ਗੱਲ ਕਰੀਏ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ?
ਦੇਖੋ, ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹ ਡਿਵੈਲਪਮੈਂਟ ਦੇ ਮੁੱਦੇ ਤੇ ਆਈ ਆ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਆ ਉਹਨੂੰ ਇੱਥੋਂ ਚਲਾਵਾਂਗੇ। ਅਸੀਂ ਪੂਰੇ ਵਧੀਆ ਤਰੀਕੇ ਨਾਲ, ਆਪਦੀ ਇਮਾਨਦਾਰੀ ਨਾਲ ਪੂਰੇ ਪਿੰਡਾਂ ਦੇ ਜਿਹੜੇ ਉਹ ਮਾਹੌਲ ਨੂੰ ਬਦਲਾਂਗੇ।
ਪਲਾਨਿੰਗ ਬੋਰਡ ਨੂੰ ਲੈ ਕੇ ਖਾਸ ਕਰਕੇ ਜੋ ਪਲਾਨਿੰਗ ਬੋਰਡ ਨਾਲ ਸੰਬੰਧਿਤ ਹੈ ਲੋਕ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਦੀਆਂ ਡਿਮਾਂਡ ਲੈ ਕੇ ਆਓ, ਸਾਡੇ ਕੋਲੇ ਫੰਡ ਇੱਥੇ ਜਿਹੜੇ ਕਾਫੀ ਮਾਤਰਾ ਚ ਆਉਂਦੇ ਆ, ਅਸੀਂ ਉਹਨਾਂ ਦੀਆਂ ਡਿਮਾਂਡਾਂ ਦੇ ਹਿਸਾਬ ਨਾਲ ਕੰਮ ਕਰਾਂਗੇ, ਤਾਂ ਜੋ ਜਿਹੜੇ ਵੀ ਪੰਚਾਇਤਾਂ ਨੂੰ ਲੱਗਦੇ ਆ ਵੀ ਸਾਡੇ ਇਹ ਕੰਮ ਆ ਜਿਹੜੇ ਉਹ ਪਿੰਡ 'ਚ ਹੋਣ ਯੋਗ ਆ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰਾਸ਼ੀ ਜਾਰੀ ਕਰਿਆ ਕਰਾਂਗੇ।
ਸਮਾਂ ਤੁਹਾਡੇ ਕੋਲੇ ਬਹੁਤ ਘੱਟ ਹੈ, ਤਕਰੀਬਨ ਡੇਢ ਸਾਲ ਦਾ ਸਮਾਂ ਹੈ। ਇਸ ਸਮੇਂ 'ਚ ਤੁਸੀਂ ਕਿੰਨੇ ਕੁ ਕੰਮ ਕਰ ਪਾਓਗੇ, ਕੀ ਲੱਗਦਾ ਤੁਹਾਨੂੰ?
ਦੇਖੋ, ਸਮੇਂ ਦੀ ਜੇਕਰ ਗੱਲ ਕਰੀਏ, ਸਮਾਂ ਘੱਟ ਹੈ, ਪਰ ਸਾਡੇ ਕੋਲੇ ਜਿਹੜੇ ਸਾਥੀ ਨੇ ਸਾਡੇ ਸਾਨੂੰ ਗਾਈਡਲਾਈਨ ਦੇਣ ਵਾਲੇ ਆ, ਉਹ ਕਾਫੀ ਸਾਡੇ ਨਾਲ ਮੌਜੂਦ ਨੇ। ਮੈਂ ਸਾਰਿਆਂ ਤੋਂ ਉਮੀਦ ਕਰੂੰਗਾ ਕਿ ਮੇਰੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਤੇ ਅਸੀਂ ਸਾਰੇ ਸਾਥੀ ਮਿਲ ਕੇ ਘੱਟ ਸਮੇਂ ਦੇ ਵਿੱਚ ਜ਼ਿਆਦਾ ਡਿਵੈਲਪਮੈਂਟ ਕਰਾਂਗੇ।
ਬਿਲਕੁਲ ਜੀ ਬਿਲਕੁਲ। ਏਸੀ ਐਡਵੋਕੇਟ ਹਰਦੀਪ ਸਿੰਘ ਸਰਾਂ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪਲਾਨਿੰਗ ਬੋਰਡ ਬਠਿੰਡਾ ਦਾ ਜਿਹੜਾ ਚੇਅਰਮੈਨ ਨਿਯੁਕਤ ਕੀਤਾ ਗਿਆ, ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਮੇਰੇ ਵੱਲੋਂ ਤਨਦੇਹੀ ਨਾਲ ਜਿਹੜੀ ਨਿਭਾਈ ਜਾਵੇਗੀ। ਪੰਜਾਬ ਸਰਕਾਰ ਵੱਲੋਂ ਬਠਿੰਡਾ ਪਲਾਨਿੰਗ ਬੋਰਡ ਦਾ ਐਡਵੋਕੇਟ ਹਰਦੀਪ ਸਿੰਘ ਸਰਾਂ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਸਾਡੇ ਨਾਲ ਐਡਵੋਕੇਟ ਹਰਦੀਪ ਸਿੰਘ ਸਰਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਅਹ ਸਰਾਂ ਸਾਹਿਬ, ਪਲਾਨਿੰਗ ਬੋਰਡ ਦਾ ਚੇਅਰਮੈਨ ਤੁਹਾਨੂੰ ਨਿਯੁਕਤ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਅੱਜ ਤੁਹਾਡੀ ਨਿਯੁਕਤੀ ਹੋਈ ਹੈ, ਜ਼ਿੰਮੇਵਾਰੀ ਤੁਹਾਨੂੰ ਸੌਂਪ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸੋਸ਼ਲ ਮੀਡੀਆ ਦੇ ਮੀਡੀਆ ਦੇ ਜ਼ਰੀਏ ਮੈਂ ਸਾਰੇ ਸਾਡੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਮੇਰੇ ਵਲੰਟੀਅਰ ਸਾਥੀ, ਮੇਰੇ ਯੂਥ ਦੇ ਸਾਰੇ ਸਾਥੀਆਂ ਦਾ ਤੁਹਾਡੇ ਜ਼ਰੀਏ ਮੈਂ ਧੰਨਵਾਦ ਕਰਦਾ। ਤੇ ਮੈਂ ਦੇਖੋ, ਅੱਜ ਇਸ ਕੁਰਸੀ ਤੇ ਤੁਸੀਂ ਉੱਪਰ ਨਾਮ ਦੇਖੋਗੇ ਤਾਂ ਹਰੇਕ ਪਰਿਵਾਰ ਆ ਜਿਹੜਾ ਉਹ ਰਾਜਨੀਤੀਵਾਨ ਪਰਿਵਾਰ ਹੈ, ਪਰ ਅੱਜ ਜਿਹੜੇ ਮੈਨੂੰ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ, ਆਮ ਘਰਾਂ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਆ ਜਿਹੜੀ ਮੌਕੇ ਦੇ ਰਹੀ ਆ। ਤੇ ਮੈਂ ਇਸ ਤੇ ਸਾਰੀ ਟੀਮ ਹੀ ਸਾਡੀ ਜਿਹੜੀ ਦਿਹਾਤੀ ਦੀ ਜਾਂ ਮੇਰੀ ਯੂਥ ਦੀ ਟੀਮ ਆ, ਉਹ ਪੂਰੀ ਇਹ ਖੁਸ਼ ਆ ਕਿ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਤੇ ਸਾਰੇ ਪੂਰਾ ਵੱਧ ਚੜ੍ਹ ਕੇ ਇਹਦੇ ਵਿੱਚ ਕੰਮ ਕਰਨਗੇ। ਤੇ ਮੈਂ ਇੱਥੇ ਅੱਜ ਕੈਬਨਿਟ ਮੰਤਰੀ ਬਲਜਿੰਦਰ ਕੌਰ ਜੀ ਪਹੁੰਚੇ ਸੀ, ਉਹਨਾਂ ਦਾ ਧੰਨਵਾਦ ਕਰਦਾ। ਸਾਡੀ ਜ਼ਿਲ੍ਹਾ ਬਠਿੰਡਾ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ, ਉਹਨਾਂ ਦਾ, ਸਾਰੇ ਸਾਥੀਆਂ ਦਾ, ਅਨਿਲ ਠਾਕਰ ਜੀ, ਨਵਦੀਪ ਜੀਦਾ ਜੀ ਚੇਅਰਮੈਨ ਸਾਡੇ, ਜਿੰਨੇ ਵੀ ਸਾਡੇ ਦਰਜਾ ਬਦਰਜਾ ਹੋਰ ਸਾਥੀ ਪਹੁੰਚੇ ਆ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾਗਾ।
ਅਹ ਸਰਾਂ ਸਾਹਿਬ, ਜੇ ਗੱਲ ਕਰੀਏ, ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ?
ਦੇਖੋ, ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹ ਡਿਵੈਲਪਮੈਂਟ ਦੇ ਮੁੱਦੇ ਤੇ ਆਈ ਆ, ਤਾਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਆ ਉਹਨੂੰ ਇੱਥੋਂ ਚਲਾਵਾਂਗੇ ਅਸੀਂ ਪੂਰੇ ਵਧੀਆ ਤਰੀਕੇ ਨਾਲ, ਆਪਦੀ ਇਮਾਨਦਾਰੀ ਨਾਲ ਪੂਰੇ ਪਿੰਡਾਂ ਦੇ ਜਿਹੜੇ ਉਹ ਮਾਹੌਲ ਨੂੰ ਬਦਲਾਂਗੇ।
ਪਲਾਨਿੰਗ ਬੋਰਡ ਨੂੰ ਲੈ ਕੇ ਖਾਸ ਕਰਕੇ ਜੋ ਪਲਾਨਿੰਗ ਬੋਰਡ ਨਾਲ ਸੰਬੰਧਿਤ ਹੈ ਲੋਕ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਦੀਆਂ ਡਿਮਾਂਡ ਲੈ ਕੇ ਆਓ, ਸਾਡੇ ਕੋਲੇ ਫੰਡ ਇੱਥੇ ਜਿਹੜੇ ਕਾਫੀ ਮਾਤਰਾ ਚ ਆਉਂਦੇ ਆ, ਅਸੀਂ ਉਹਨਾਂ ਦੀਆਂ ਡਿਮਾਂਡਾਂ ਦੇ ਹਿਸਾਬ ਨਾਲ ਕੰਮ ਕਰਾਂਗੇ, ਤਾਂ ਜੋ ਜਿਹੜੇ ਵੀ ਪੰਚਾਇਤਾਂ ਨੂੰ ਲੱਗਦੇ ਆ ਵੀ ਸਾਡੇ ਇਹ ਕੰਮ ਆ ਜਿਹੜੇ ਉਹ ਪਿੰਡ 'ਚ ਹੋਣ ਯੋਗ ਆ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰਾਸ਼ੀ ਜਾਰੀ ਕਰਿਆ ਕਰਾਂਗੇ।
ਸਮਾਂ ਤੁਹਾਡੇ ਕੋਲੇ ਬਹੁਤ ਘੱਟ ਹੈ, ਤਕਰੀਬਨ ਡੇਢ ਸਾਲ ਦਾ ਸਮਾਂ ਹੈ। ਇਸ ਸਮੇਂ 'ਚ ਤੁਸੀਂ ਕਿੰਨੇ ਕੁ ਕੰਮ ਕਰ ਪਾਓਗੇ, ਕੀ ਲੱਗਦਾ ਤੁਹਾਨੂੰ?
ਦੇਖੋ, ਸਮੇਂ ਦੀ ਜੇਕਰ ਗੱਲ ਕਰੀਏ, ਸਮਾਂ ਘੱਟ ਹੈ, ਪਰ ਸਾਡੇ ਕੋਲੇ ਜਿਹੜੇ ਸਾਥੀ ਨੇ ਸਾਡੇ ਸਾਨੂੰ ਗਾਈਡਲਾਈਨ ਦੇਣ ਵਾਲੇ ਆ, ਉਹ ਕਾਫੀ ਸਾਡੇ ਨਾਲ ਮੌਜੂਦ ਨੇ। ਮੈਂ ਸਾਰਿਆਂ ਤੋਂ ਉਮੀਦ ਕਰੂੰਗਾ ਕਿ ਮੇਰੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਤੇ ਅਸੀਂ ਸਾਰੇ ਸਾਥੀ ਮਿਲ ਕੇ ਘੱਟ ਸਮੇਂ ਦੇ ਵਿੱਚ ਜ਼ਿਆਦਾ ਡਿਵੈਲਪਮੈਂਟ ਕਰਾਂਗੇ।
ਬਿਲਕੁਲ ਜੀ ਬਿਲਕੁਲ। ਏਸੀ ਐਡਵੋਕੇਟ ਹਰਦੀਪ ਸਿੰਘ ਸਰਾਂ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪਲੈਨਿੰਗ ਬੋਰਡ ਬਠਿੰਡਾ ਦਾ ਜਿਹੜਾ ਚੇਅਰਮੈਨ ਨਿਯੁਕਤ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਿੰਮੇਵਾਰੀ ਮੇਰੇ ਵੱਲੋਂ ਤਨਦੇਹੀ ਨਾਲ ਜਿਹੜੀ ਨਿਭਾਈ ਜਾਵੇਗੀ। ਕੈਮਰਾਮੈਨ ਸੋਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, ਬਠਿੰਡਾ।